ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਘਰ ਦਾ ਇੱਕ ਵੀ ਮੈਂਬਰ ਇਹ ਗੁਪਤ ਪਾਠ ਕਰ ਲਵੇ ਤਾਂ ਇੱਕੀ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਘਰ ਦੇ ਹਾਲਾਤ ਬਦਲਣੇ ਸ਼ੁਰੂ ਹੋ ਜਾਣਗੇ, ਤੁਹਾਡੇ ਘਰ ਵਿੱਚੋਂ ਗਰੀਬੀ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੇ ਘਰ ਵਿੱਚੋਂ ਤੁਹਾਡੀਆਂ ਮੰਗੀਆਂ ਹੋਈਆਂ ਮੁਰਾਦਾਂ ਪੂਰੀਆਂ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਜਦੋਂ ਕੋਈ ਸਾਨੂੰ ਜਾਣ ਬੁੱਝ ਕੇ ਤੰਗ ਕਰਦਾ ਹੈ, ਪਰੇਸ਼ਾਨ ਕਰਦਾ ਹੈ ਜਾਂ ਕਦੇ ਗੁੱਸਾ ਦਿਵਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਅੱਜ ਦੀ ਵੀਡੀਓ ਦਾ ਵਿਸ਼ਾ ਉਹਨਾਂ ਵੀਰਾਂ ਦੇ ਲਈ, ਉਹਨਾਂ ਦੇ ਭੈਣਾਂ ਦੇ ਲਈ ਹੈ ਜਿਹੜੇ ਪੁੱਛਦੇ ਹਨ ਕਿ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਇਹ ਜ਼ਰੂਰ ਦੱਸਦੇ ਹਾਂ ਕਿ ਸਾਨੂੰ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ ਚਾਹੀਦੀ, ਕਦੇ ਵੀ ਕਿਸੇ ਦੀ ਚੋਰੀ ਨਹੀਂ ਕਰਨੀ ਚਾਹੀਦੀ। ਤਾਂ ਕਈ ਵੀਰਾਂ ਤੇ ਭੈਣ ਸਵਾਲ ਕਰਦੇ ਹਨ ਕਿ ਅਸੀਂ ਕਿਸੇ ਨਾਲ ਈਰਖਾ ਵੀ ਨਹੀਂ ਕਰਦੇ, ਅਸੀਂ ਕਿਸੇ ਦੀ ਕੋਈ ਚੋਰੀ ਵੀ ਨਹੀਂ ਕਰਦੇ, ਨਾ ਹੀ ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ, ਪਰ ਲੋਕ ਸਾਡੇ ਨਾਲ ਜਾਣ ਬੁੱਝ ਕੇ ਹੀ ਪੰਗੇ ਲੈਂਦੇ ਹਨ, ਤਾਂ ਫਿਰ ਅਸੀਂ ਕੀ ਕਰੀਏ? ਸਾਡੇ ਮਨ ਦੀ ਇਕਾਗਰਤਾ ਫਿਰ ਭੰਗ ਹੋ ਜਾਂਦੀ ਹੈ। ਕੁਝ ਨਾ ਕੁਝ ਸਾਨੂੰ ਜਾਣ ਬੁੱਝ ਕੇ ਹੀ ਕਹਿ ਦਿੰਦੇ ਹਨ, ਜਿਸ ਦੇ ਨਾਲ ਅਸੀਂ ਫਿਰ ਭਟਕ ਜਾਂਦੇ ਹਾਂ ਤੇ ਮਨ ਵਿੱਚ ਗੁੱਸਾ ਆ ਜਾਂਦਾ ਹੈ ਤੇ ਅਸੀਂ ਫਿਰ ਉਹਨਾਂ ਦੇ ਗੁਲਾਮ ਤਾਂ ਨਹੀਂ ਹਾਂ। ਤਾਂ ਸਾਨੂੰ ਦੱਸੋ ਕਿ ਅਜਿਹੀ ਸਥਿਤੀ ਵਿੱਚ ਅਸੀਂ ਅਜਿਹੇ ਹਾਲਾਤਾਂ ਵਿੱਚ ਅਜਿਹਾ ਕੀ ਕਰੀਏ? ਅੱਜ ਦੀ ਵੀਡੀਓ ਇਹਨਾਂ ਦੇ ਲਈ ਹੈ ਜੀ। ਜਦੋਂ ਅਜਿਹੇ ਹਾਲਾਤ ਬਣ ਜਾਣ, ਇਹਨਾਂ ਹਾਲਾਤਾਂ ਦੇ ਵਿੱਚ ਆਪਾਂ ਕਿਹੜੇ ਕੰਮ ਕਰਨੇ ਹਨ, ਤਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਕਿ ਕਿੰਜ ਪਾਠ ਕਰਨਾ ਹੈ ਤੇ ਕਿਹੜੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਡਾ ਭਲਾ ਹੋ ਜਾਵੇ। ਅਰਦਾਸ ਪਾਠ ਕਰਨ ਤੋਂ ਪਹਿਲਾਂ ਤਿੰਨ ਕੰਮ ਜ਼ਰੂਰੀ ਕਰਨੇ ਹਨ ਜੀ। ਉਹ ਤਿੰਨ ਕੰਮ ਕਰਨ ਤੋਂ ਬਾਅਦ ਹੀ ਅਸੀਂ ਅਰਦਾਸ ਕਰਨੀ ਹੈ, ਤਾਂ ਹੀ ਸੁਹਾਨ ਤਾਂ ਹੀ ਫਿਰ ਸਾਨੂੰ ਲਾਭ ਹੋ ਜਾਵੇਗਾ। ਇਸ ਕਰਕੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਤੁਹਾਨੂੰ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਆ ਜਾਵੇ ਕਿ ਜਦੋਂ ਕੋਈ ਸਾਡੇ ਨਾਲ ਲੜਾਈ ਝਗੜਾ ਹੁੰਦਾ ਹੈ, ਜ਼ਿਆਦਾਤਰ ਸਾਡੇ ਆਪਣੇ ਹੀ ਸਾਨੂੰ ਤੰਗ ਪਰੇਸ਼ਾਨ ਕਰਦੇ ਹਨ। ਸਾਡੇ ਘਰ ਪਰਿਵਾਰ ਵਿੱਚੋਂ ਹੀ ਕੋਈ ਇੱਕ ਮੈਂਬਰ ਅਜਿਹਾ ਹੁੰਦਾ ਹੈ ਜਿਸ ਦੇ ਕਾਰਨ ਸਾਡੇ ਮਨ ਵਿੱਚ ਗੁੱਸਾ ਆ ਜਾਂਦਾ ਹੈ। ਕਈ ਵਾਰ ਇਹ ਲੜਾਈ ਬਹੁਤ ਹੀ ਵੱਧ ਜਾਂਦੀ ਹੈ, ਕਈ ਵਾਰ ਇਹ ਲੜਾਈ ਭਰਾ ਭਰਜਾਈ ਦੀ ਹੁੰਦੀ ਹੈ, ਕਈ ਵਾਰ ਦਰਾਣੀ ਜਠਾਣੀ ਦੀ ਹੁੰਦੀ ਹੈ, ਇੱਥੋਂ ਤੱਕ ਕਿ ਮਾਵਾਂ ਧੀਆਂ ਦੀ ਵੀ ਕਈ ਵਾਰ ਲੜਾਈ ਹੋ ਜਾਂਦੀ ਹੈ।
ਕਹਿਣ ਤੋਂ ਭਾਵ ਹੈ ਕਿ ਜਦੋਂ ਸਾਨੂੰ ਕੋਈ ਤੰਗ ਕਰਨ ਵਾਲਾ ਆਪਣਾ ਹੋਵੇ, ਇੱਥੇ ਫਿਰ ਬੜਾ ਹੀ ਸੋਚ ਸਮਝ ਕੇ ਚੱਲਣਾ ਪੈਂਦਾ ਹੈ, ਕਿਉਂਕਿ ਅਸੀਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੇ ਤੇ ਨਾ ਹੀ ਸਾਨੂੰ ਕੋਈ ਅਜਿਹੇ ਕੰਮ ਕਰਨੇ ਚਾਹੀਦੇ ਹਨ ਕਿ ਆਪਣਿਆਂ ਦਾ ਸਾਡੇ ਉੱਪਰ ਕੋਈ ਗੁੱਸਾ ਗਿਲਾ ਹੋ ਜਾਵੇ। ਬੇਗਾਨਿਆਂ ਦੇ ਨਾਲ ਕਿਸੇ ਦਾ ਵੀ ਮਾੜਾ ਨਹੀਂ ਸੋਚ ਸਕਦੇ, ਭਾਵੇਂ ਉਸ ਵਿੱਚ ਕਈ ਗੁਣ ਔਗਣ ਹੋਣ। ਇਹ ਗੱਲ ਹੁੰਦੀ ਹੈ ਕਿ ਅਸੀਂ ਆਪਣਿਆਂ ਦਾ ਕੁਝ ਵਿਗਾੜ ਹੀ ਨਹੀਂ ਸਕਦੇ। ਹਰ ਇੱਕ ਪਲ ਨੂੰ ਖੁਸ਼ੀ ਨਾਲ ਬਿਤਾਉਣਾ ਚਾਹੀਦਾ ਹੈ। ਦੁਖੀ ਮਨ ਦੇ ਨਾਲ ਕਦੇ ਵੀ ਸਾਨੂੰ ਕਿਸੇ ਦੇ ਨਾਲ ਗੱਲਬਾਤ ਨਹੀਂ ਕਰਨੀ ਚਾਹੀਦੀ। ਜੇਕਰ ਤੁਹਾਡੀ ਤੁਹਾਡੇ ਪਤੀ ਦੇ ਨਾਲ ਚੰਗੀ ਬਣਦੀ ਹੈ, ਪਰ ਬਾਕੀ ਤੁਹਾਡਾ ਪਰਿਵਾਰ, ਉਹਨਾਂ ਦੇ ਸੁਭਾਅ ਵੱਖੋ ਵੱਖ ਹੁੰਦੇ ਹਨ, ਕਿਉਂਕਿ ਸਾਧ ਸੰਗਤ ਜੀ ਸੁਭਾਅ ਦਾ ਹੀ ਫਰਕ ਹੁੰਦਾ ਹੈ। ਆਪੋ ਆਪਣਾ ਮਨ ਤੇ ਸੁਭਾਅ ਕਦੇ ਵੀ ਮੇਲ ਨਹੀਂ ਖਾਂਦੇ। ਤੁਹਾਡੇ ਵਿਚਾਰ ਕਦੇ ਕਿਸੇ ਨਾਲ ਮਿਲਦੇ ਹਨ ਜਾਂ ਨਹੀਂ ਮਿਲਦੇ। ਕਈ ਵਾਰ ਜਿਹਦੇ ਨਾਲ ਸਾਡੇ ਵਿਚਾਰ ਨਹੀਂ ਮਿਲਦੇ, ਉਹਨਾਂ ਦੇ ਨਾਲ ਸਾਡੀ ਫਿਰ ਤਕਰਾਰ ਹੁੰਦੀ ਹੀ ਰਹਿੰਦੀ ਹੈ, ਪਰ ਤੁਹਾਡੇ ਵਿਚਕਾਰ ਤਕਰਾਰ ਨਹੀਂ ਹੋਣੀ ਚਾਹੀਦੀ, ਕਿਉਂਕਿ ਜ਼ਿੰਮੇਵਾਰੀਆਂ ਹੁੰਦੀਆਂ ਹਨ। ਪਰ ਜ਼ਿੰਮੇਵਾਰੀਆਂ ਬਹੁਤ ਹੀ ਅਸੀਂ ਕਈ ਵਾਰ ਪਰਿਵਾਰ ਵਿੱਚ ਕਰਦੇ ਨਿਭਾਉਂਦੇ ਵੀ ਵੇਖੇ ਹਨ, ਫਿਰ ਵੀ ਉਹਨਾਂ ਦੇ ਵਿੱਚ ਤਕਰਾਰ ਹੋ ਜਾਂਦਾ ਹੈ। ਖਾਸ ਕਰਕੇ ਤੁਸੀਂ ਸੱਸ ਸਹੁਰਾ, ਕਿਉਂਕਿ ਸਾਡੇ ਇੱਕ ਰਿਸ਼ਤੇ ਦੇ ਨਾਲ ਕਈ ਰਿਸ਼ਤੇ ਜੁੜੇ ਹੁੰਦੇ ਹਨ ਤੇ ਕਈ ਵਾਰ ਕੀ ਹੁੰਦਾ ਹੈ ਕਿ ਬਾਕੀ ਸਾਰੇ ਪਰਿਵਾਰ ਦਾ ਸੁਭਾਅ ਚੰਗਾ ਹੁੰਦਾ ਹੈ, ਪਰ ਪਤੀ ਦਾ ਸੁਭਾਅ ਨਹੀਂ ਚੰਗਾ ਹੁੰਦਾ। ਕਈ ਵਾਰ ਮਾਵਾਂ ਧੀਆਂ ਦੀ ਨਹੀਂ ਬਣਦੀ, ਪਰ ਵੇਖਣ ਵਿੱਚ ਆਉਂਦਾ ਹੈ ਕਿ ਉਸੇ ਹੀ ਮਾਂ ਦੀ ਆਪਣੀ ਨੂੰਹ ਨਾਲ ਬਹੁਤ ਹੀ ਸੋਹਣੀ ਨਿਭਦੀ ਹੈ। ਕਹਿਣ ਤੋਂ ਭਾਵ ਹੈ ਕਿ ਹਰ ਘਰ ਦੀ ਵੱਖ-ਵੱਖ ਕਹਾਣੀ ਹੈ, ਵੱਖ-ਵੱਖ ਮੁਸ਼ਕਿਲਾਂ ਹਨ, ਜੋ ਸਮੇਂ ਤੋਂ, ਸਥਿਤੀ ਤੋਂ, ਡਿਪਰੈਸ਼ਨ ਦਾ ਫਿਰ ਸ਼ਿਕਾਰ ਇਹੋ ਜਿਹੇ ਲੋਕ ਹੋ ਜਾਂਦੇ ਹਨ। ਇੱਥੇ ਇੱਕ ਗੱਲ ਯਾਦ ਰੱਖਣਾ ਕਿ ਜਦੋਂ ਵੀ ਗੱਲ ਤੁਹਾਡੇ ਆਪਣੇ ਘਰ ਪਰਿਵਾਰ ਦੀ ਹੋਵੇ ਤਾਂ ਕਦੇ ਵੀ ਕਿਸੇ ਤੀਸਰੇ ਇਨਸਾਨ ਨੂੰ ਉਸ ਗੱਲ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ। ਤੀਸਰਾ ਇਨਸਾਨ ਚਾਹੇ ਤੁਹਾਡਾ ਆਪਣਾ ਕੋਈ ਸਕਾ ਭੈਣ ਭਰਾ ਹੀ ਕਿਉਂ ਨਾ ਹੋਵੇ, ਕਿਉਂਕਿ ਜਦੋਂ ਤੁਸੀਂ ਤੀਸਰਾ ਇਨਸਾਨ ਆਪਣੀ ਜ਼ਿੰਦਗੀ ਵਿੱਚ ਲਿਆਉਂਦੇ ਹੋ ਤਾਂ ਉਸ ਦੀ ਦਖਲ ਅੰਦਾਜ਼ੀ ਤੁਹਾਡੇ ਘਰ ਵਿੱਚ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਕਲੇਸ਼ ਫਿਰ ਘਟਣ ਦੀ ਬਜਾਏ ਵੱਧ ਜਾਂਦਾ ਹੈ, ਕਿਉਂਕਿ ਅਗਲਾ ਫਿਰ ਸੋਚਦਾ ਹੈ ਕਿ ਇਹ ਕੋਈ ਜ਼ਿਆਦਾ ਸਿਆਣਾ ਹੈ ਜਿਹੜਾ ਸਾਡੇ ਵਿੱਚ ਇਹ ਸਲਾਹ ਮਸ਼ਵਰੇ ਦੇਣ ਆਇਆ ਹੈ। ਜੇਕਰ ਸਲਾਹ ਲੈਣੀ ਹੈ ਤਾਂ ਆਪਣੀ ਮੱਤ ਦੀ ਲੈਣੀ ਚਾਹੀਦੀ ਹੈ। ਕਿਸੇ ਚੰਗੇ ਹੋਏ ਸੁਲਝੇ ਇਨਸਾਨ ਦੀ ਸਲਾਹ ਲਓ। ਫਿਲਹਾਲ ਸਲਾਹ ਲੈਣ ਲੱਗਿਆਂ ਇਹ ਗੱਲ ਜ਼ਰੂਰੀ ਵੇਖ ਲੈਣਾ ਕਿ ਉਹਨਾਂ ਦਾ ਆਪਣਾ ਨਿੱਜੀ ਜੀਵਨ ਕਿਸ ਤਰ੍ਹਾਂ ਦਾ ਗੁਜ਼ਰ ਰਿਹਾ ਹੈ, ਕਿਉਂਕਿ ਹਰ ਇਨਸਾਨ ਇਸੇ ਤਰ੍ਹਾਂ ਦਾ ਖੁਦ ਹੋਵੇ ਤੇ ਉਸੇ ਤਰ੍ਹਾਂ ਦੀ ਤੁਹਾਨੂੰ ਫਿਰ ਸਲਾਹ ਦੇ ਦੇਵੇਗਾ। ਜੇਕਰ ਉਹਦੀ ਭੈਣ ਦੇ ਭਰਾ ਦੇ ਨਾਲ ਬਣਦੀ ਹੈ, ਪਰਿਵਾਰ ਦੇ ਵਿੱਚ ਉਸਦੀ ਬਣਦੀ ਹੈ, ਤਾਂ ਫਿਰ ਹੀ ਉਸਦੀ ਸਲਾਹ ਲਓ। ਇਹ ਨਾ ਹੋਵੇ ਕਿ ਪਰਿਵਾਰ ਵਿੱਚ ਉਸਦੀ ਬਣਦੀ ਨਾ ਹੋਵੇ ਤੇ ਤੁਸੀਂ ਉਸਦੀ ਸੋਚ ਦੇ ਮੁਤਾਬਿਕ ਫਿਰ ਆਪਣੇ ਘਰ ਹੀ ਆਪਣੇ ਲੜਾਈ ਝਗੜੇ ਨੂੰ ਵਧਾ ਲਓ। ਉਸੇ ਹੀ ਤਰ੍ਹਾਂ ਨਹੀਂ ਤਾਂ ਤੁਹਾਨੂੰ ਉਹ ਵੀ ਸਲਾਹ ਦੇਵੇਗਾ ਕਿ ਤੂੰ ਵੀ ਇਹੋ ਜਿਹੇ ਕੰਮ ਕਰ ਜਿਹੋ ਜਿਹੇ ਮੈਂ ਕਰਦਾ ਹਾਂ।
ਫਿਰ ਉਹੋ ਜਿਹੀਆਂ ਗੱਲਾਂ ਹੀ ਤੁਹਾਡੇ ਦਿਮਾਗ ਵਿੱਚ ਭਰ ਦੇਵੇਗਾ। ਸਾਡਾ ਆਪਣੇ ਪਰਿਵਾਰ ਤੋਂ ਫਿਰ ਮਨ ਚੁੱਕ ਦੇਵੇਗਾ। ਸੱਚਮੁੱਚ ਇਹ ਮੈਂ ਬੜਾ ਹੀ ਔਖਾ ਹਾਂ, ਪਰ ਉਹੀ ਜੇਕਰ ਆਪਾਂ ਕਿਸੇ ਸੁਲਝੇ ਹੋਏ ਇਨਸਾਨ ਦੀ ਸਲਾਹ ਲਈਏ, ਜਿਹਦੀ ਆਪਣੇ ਪਰਿਵਾਰ ਵਿੱਚ ਸੋਹਣੀ ਬਣਦੀ ਹੋਵੇ, ਉਹਦੀ ਸਲਾਹ ਲਵਾਂਗੇ ਤਾਂ ਲੜਾਈ ਸਾਡੀ ਵਧੇਗੀ ਨਹੀਂ, ਬਸ ਘਟ ਜਾਵੇਗੀ, ਬਲਕਿ ਘਟ ਜਾਵੇਗੀ। ਇੱਕ ਗੱਲ ਹੋਰ ਵੀ ਤੁਹਾਨੂੰ ਦੱਸ ਦਈਏ ਕਿ ਕੁਝ ਗੱਲਾਂ ਬਹੁਤ ਹੀ ਪਰਸਨਲ ਹੁੰਦੀਆਂ ਹਨ, ਕਿਸੇ ਤੀਸਰੇ ਨੂੰ ਕਦੇ ਵੀ ਨਹੀਂ ਦੱਸਣੀਆਂ ਚਾਹੀਦੀਆਂ। ਜਿਹੜਾ ਕੋਈ ਇਨਸਾਨ ਸੁਲਝਾਉਣ ਵਾਲਾ ਤੇ ਚੰਗਾ ਹੋਵੇਗਾ, ਉਹ ਤੁਹਾਨੂੰ ਪਿਆਰ ਦੇ ਨਾਲ ਸਮਝਾਵੇਗਾ ਕਿ ਕੋਈ ਗੱਲ ਨਹੀਂ, ਪਰਿਵਾਰ ਦੇ ਵਿੱਚ ਇਹੋ ਜਿਹੀਆਂ ਨਿੱਕੀਆਂ-ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਹਨ। ਤੁਹਾਡੇ ਘਰ ਦਾ ਮਸਲਾ ਹੈ, ਤੁਸੀਂ ਪਿਆਰ ਦੇ ਨਾਲ ਬੈਠ ਕੇ ਸੁਲਝਾ ਲਓ। ਕਹਿਣ ਤੋਂ ਭਾਵ ਹੈ ਕਿ ਜਦ ਜਿੱਦਾਂ ਦਾ ਹੀ ਇਨਸਾਨ ਆਪਾਂ ਹੋਵਾਂਗੇ, ਉੱਦਾਂ ਦੀ ਹੀ ਸਲਾਹ ਅਗਲਾ ਫਿਰ ਦਿੰਦਾ ਹੈ। ਇਸ ਲਈ ਜਦੋਂ ਵੀ ਸਲਾਹ ਲੈਣੀ ਹੈ, ਬੜੀ ਹੀ ਸੋਚ ਸਮਝ ਕੇ ਲਓ, ਕਿਉਂਕਿ ਕਿਸੇ ਦੀ ਕਹੀ ਹੋਈ ਗੱਲ ਦਾ ਬੜੀ ਹੀ ਛੇਤੀ ਸਾਡੇ ਤੇ ਪ੍ਰਭਾਵ ਪੈਂਦਾ ਹੈ। ਜੇਕਰ ਉਹ ਗੱਲ ਵਾਰ-ਵਾਰ ਕਹੀ ਜਾਵੇ ਤਾਂ ਪ੍ਰਭਾਵ ਪੈਣਾ ਪੱਕਾ ਹੈ। ਪਹਿਲਾ ਕੰਮ ਇਹ ਕਰਨਾ ਹੈ, ਕੋਈ ਵੀ ਸਲਾਹ ਲੈਣੀ ਹੈ ਤਾਂ ਸੋਚ ਸਮਝ ਕੇ ਲੈਣੀ ਹੈ। ਆਪਣੇ ਪਰਿਵਾਰ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਕੋਈ ਫੈਸਲਾ ਲੈਣਾ ਹੈ। ਇਸ ਲਈ ਜਦੋਂ ਵੀ ਫੈਸਲਾ ਲੈਣਾ ਹੈ ਤਾਂ ਆਪਣੇ ਦਮ ਤੇ ਲੈਣਾ ਹੈ। ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਦੇ ਵਿੱਚ ਆ ਕੇ, ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਵਿਚਾਰ ਕਰਕੇ ਆਪਣੀ ਜ਼ਿੰਦਗੀ ਦਾ ਕੋਈ ਨਿੱਜੀ ਫੈਸਲਾ ਨਹੀਂ ਲੈਣਾ। ਇਸ ਤੋਂ ਬਾਅਦ ਪੰਜ ਕੰਮ ਹੋਰ ਕਰਨੇ ਹਨ। ਪਹਿਲਾ ਕੰਮ ਕਿ ਜਦੋਂ ਵੀ ਗੱਲ ਆਪਣਿਆਂ ਦੀ ਹੋਵੇ ਤਾਂ ਪਹਿਲਾਂ ਇਹ ਕੰਮ ਕਰੋ ਕਿ ਸਾਹਮਣੇ ਵਾਲਾ ਚੱਲ ਕੇ ਮੇਰੇ ਕੋਲ ਆ ਜਾਵੇ। ਇਹ ਗੱਲ ਕਦੇ ਵੀ ਦਿਮਾਗ 'ਚ ਨਾ ਸੋਚੋ, ਤੁਸੀਂ ਆਪਣੇ ਵੱਲੋਂ ਪਹਿਲ ਕਰੋ, ਕਿਉਂਕਿ ਕਈ ਵਾਰ ਲੋਕ ਬੜੀ ਨਿੱਕੀ ਜਿਹੀ ਗੱਲ ਹੁੰਦੀ ਹੈ ਪਰ ਗਲਤਫਹਿਮੀ ਵੱਧ ਜਾਂਦੀ ਹੈ ਨਾ ਗੱਲ ਕਰਕੇ। ਇਸ ਕਰਕੇ ਪਹਿਲਾਂ ਪਹਿਲ ਕਰ ਲਓ, ਫਿਰ ਗੱਲਾਂ ਨੂੰ ਖੋਲੋ, ਗੱਲ ਦੇ ਉੱਤੇ ਵਿਚਾਰ ਕਰੋ। ਦੂਸਰਾ ਕੰਮ ਸਮਝਿਆ ਕਰੋ ਕਿ ਚਾਹੇ ਗਲਤੀ ਸਾਡੇ ਕੋਲੋਂ ਹੋਈ ਹੋਵੇ ਜਾਂ ਵਿਚਾਰ ਕਰਦਿਆਂ ਕੋਈ ਗਲਤ ਸ਼ਬਦ ਨਿਕਲ ਗਏ ਹੋਣ, ਉਸ ਬਾਰੇ ਵਿਚਾਰ ਕਰੋ। ਦੂਸਰਾ ਕੰਮ ਸਮਝੌਤਾ ਕਰੋ, ਚਾਹੇ ਗਲਤੀ ਸਾਡੇ ਕੋਲੋਂ ਹੀ ਹੋ ਗਈ ਹੋਵੇ, ਮਾਫੀ ਮੰਗ ਲਓ। ਜੇਕਰ ਅਗਲੇ ਤੋਂ ਗਲਤੀ ਹੋਈ ਹੈ ਤਾਂ ਮਾਫ ਕਰਨਾ ਸਿੱਖੋ। ਤੀਸਰਾ ਕੰਮ, ਜੇਕਰ ਤੁਸੀਂ ਪਹਿਲਾਂ ਵੀ ਕੋਈ ਗਲਤੀ ਕਰ ਲਈ ਸੀ, ਆਪਣੇ ਮਤਲਬ ਕਿ ਪੂਰੀ ਹੀ ਕੋਸ਼ਿਸ਼ ਕਰ ਲਈ ਸੀ ਕਿ ਲੜਾਈ ਨੂੰ ਸੁਲਝਾਇਆ ਜਾਵੇ, ਪਰ ਹਰ ਤਰ੍ਹਾਂ ਦਾ ਸਮਝੌਤਾ ਕਰਨ ਦੇ ਲਈ ਤੁਸੀਂ ਤਿਆਰ ਹੋਣੇ ਚਾਹੀਦੇ ਹੋ, ਤਾਂ ਸਾਹਮਣੇ ਵਾਲਾ ਵੀ ਤੁਹਾਡੀਆਂ ਪੁਰਾਣੀਆਂ ਕਹੀਆਂ ਹੋਈਆਂ ਗੱਲਾਂ ਨੂੰ ਇਗਨੋਰ ਕਰ ਦੇਵੇਗਾ। ਕਿਸੇ ਦੀਆਂ ਗੱਲਾਂ ਨੂੰ ਜ਼ਿਆਦਾ ਦਿਮਾਗ ਉੱਤੇ ਨਾ ਲਾਓ, ਗੱਲ ਨੂੰ ਉੱਥੇ ਹੀ ਛੱਡ ਦਿਓ ਜਿੱਥੇ ਗੱਲ ਹੋਈ ਸੀ। ਤੁਸੀਂ ਇਹ ਕੰਮ ਜਿਹੜਾ ਘਰ ਦੇ ਵਿੱਚ ਜ਼ਿਆਦਾ ਬੋਲਣ ਦੀ ਆਦਤ ਨਾ ਪਾਓ ਤਾਂ ਤੁਸੀਂ ਇਸ ਨੂੰ ਇਗਨੋਰ ਕਰ ਦਿਓ।
ਪਰ ਆਪਣੇ ਮਨ ਦੀ ਇਕਾਗਰਤਾ ਉਹਦੇ ਕਰਕੇ ਭੰਗ ਨਾ ਕਰੋ। ਤਿੰਨ ਕੰਮ ਕਰਨ ਦੇ ਨਾਲ ਨਾਲ ਇਸ ਦੇ ਨਾਲ ਨਾਲ sukhmani sahib ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਸਪੈਸ਼ਲ ਉਸ ਇਨਸਾਨ ਦੇ ਲਈ ਬਾਣੀ ਪੜ੍ਹਨੀ ਹੈ ਜਿਸ ਦੇ ਮਨ ਵਿੱਚ ਤੁਹਾਡੇ ਲਈ ਗਲਤ ਵਿਚਾਰ ਹਨ ਜਾਂ ਕੋਈ ਤੁਹਾਡੇ ਬਾਰੇ ਗਲਤ ਸੋਚਦਾ ਹੈ। ਵਾਰ-ਵਾਰ ਸਮਝਾਉਂਦੇ ਹੋ ਪਰ ਫਿਰ ਵੀ ਉਹ ਨਹੀਂ ਸਮਝਦਾ ਤਾਂ ਤੁਸੀਂ sukhmani sahib ਦੀ ਬਾਣੀ ਆਰੰਭ ਕਰਨੀ ਹੈ। ਬਾਣੀ ਪੜ੍ਹਨ ਤੋਂ ਬਾਅਦ ਅਰਦਾਸ ਕਰਨੀ ਹੈ ਕਿ ਪਾਤਸ਼ਾਹ ਜੀ, ਇਸ ਨੂੰ ਵੀ ਮੱਤ ਬਖਸ਼ੋ, ਇਸ ਦੇ ਹਿਰਦੇ ਵਿੱਚ ਨਿਮਰਤਾ ਆ ਜਾਵੇ, ਮੈਨੂੰ ਸਬਰ ਤੇ ਸਹਿਣਸ਼ੀਲਤਾ ਬਖਸ਼ੋ ਜੋ ਸਾਡੇ ਮਨ ਦੀ ਇਕਾਗਰਤਾ ਨਾ ਭੰਗ ਹੋ ਜਾਵੇ। ਇਹ ਕਦੇ ਵੀ ਜੋ ਤੁਹਾਡਾ ਮਾੜਾ ਸੋਚਦਾ ਹੈ ਜਾਂ ਮਾੜਾ ਸੋਚ ਰਿਹਾ ਹੈ, ਉਹਦੇ ਬਾਰੇ ਨਾ ਤਾਂ ਕਦੇ ਮਾੜਾ ਸੋਚੋ ਤੇ ਨਾ ਹੀ ਕਦੇ ਮਾੜੇ ਉਸਦੇ ਬਾਰੇ ਅਰਦਾਸ ਕਰੋ। ਇਸ ਦੇ ਨਾਲ ਬਾਣੀ ਪੜ੍ਹ ਕੇ ਅਰਦਾਸ ਕਰਨੀ ਹੈ ਕਿ ਉਹਦਾ ਮਾੜਾ ਹੋ ਜਾਏ, ਇਹ ਤਾਂ ਗਲਤੀ ਬਿਲਕੁਲ ਵੀ ਨਾ ਕਰ ਲੈਣਾ। ਜੇ ਬਾਣੀ ਸਾਨੂੰ ਹਮੇਸ਼ਾ ਸਰਬੱਤ ਦਾ ਭਲਾ ਕਰਨਾ ਸਿਖਾਉਂਦੀ ਹੈ, ਜੇਕਰ ਤੁਸੀਂ ਇਹ ਭੁੱਲ ਕੇ ਬੈਠੇ ਹੋ ਤਾਂ ਕਿ ਉਹਦਾ ਮਾੜਾ ਹੋ ਜਾਵੇਗਾ ਸਾਡੀ ਅਰਦਾਸ ਕੀਤਿਆਂ, ਪਰ ਆਪਣਾ ਕਈ ਗੁਣਾ ਵੱਧ ਮਾੜਾ ਹੋਵੇਗਾ। ਇਹ ਦੇਖਣ ਲਈ ਤੁਹਾਨੂੰ ਫਿਰ ਤਿਆਰ ਹੋ ਜਾਣਾ ਪਵੇਗਾ। ਮਹਾਰਾਜ ਜੀ ਕਦੇ ਵੀ ਕਿਸੇ ਦੀ ਮਾੜੀ ਅਰਦਾਸ ਪੂਰੀ ਨਹੀਂ ਕਰਦੇ, ਕਿਉਂਕਿ ਜਦੋਂ ਵੀ ਅਸੀਂ ਅਰਦਾਸ ਕਰਦੇ ਹਾਂ, ਜੇ ਮਾੜਾ ਕਹਿ ਵੀ ਦਵਾਂਗੇ ਤਾਂ ਲਾਸਟ ਦੇ ਵਿੱਚ ਆਪਾਂ ਇਹੋ ਕਹਿਣਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਿਉਂਕਿ ਭਲੇ ਵਿੱਚ ਉਹ ਵੀ ਇਨਸਾਨ ਆ ਜਾਂਦਾ ਹੈ ਜਿਸ ਦਾ ਅਸੀਂ ਕਦੇ ਮਾੜਾ ਸੋਚਿਆ ਹੋਵੇਗਾ। ਇਸ ਕਰਕੇ ਫਿਰ ਉਸ ਇਨਸਾਨ ਦਾ ਮਾੜਾ ਕਦੇ ਵੀ ਨਹੀਂ ਹੋਵੇਗਾ। ਪਰ ਸਾਡੇ ਮਨ ਵਿੱਚ ਮਾੜੀ ਭਾਵਨਾ ਆ ਸਕਦੀ ਹੈ। ਸਾਡੀ ਭਾਵਨਾ ਸਾਡਾ ਬਹੁਤ ਮਾੜਾ ਕਰ ਸਕਦੀ ਹੈ। ਇਸ ਕਰਕੇ ਬਾਣੀ ਪੜ੍ਹ ਕੇ ਕਿਸੇ ਦਾ ਮਾੜਾ ਨਹੀਂ ਸੋਚਣਾ, ਇੱਥੋਂ ਤੱਕ ਕਿ ਮਾੜੇ ਖਿਆਲ ਵੀ ਆਪਣੇ ਦਿਮਾਗ 'ਚ ਨਹੀਂ ਲੈ ਕੇ ਆਉਣੇ। ਅਸਲ ਵਿੱਚ ਗੱਲ ਇਹ ਹੈ ਕਿ ਜੋ ਆਪਾਂ ਸੋਚਦੇ ਹਾਂ, ਉਹ ਇਨਸਾਨ ਸਾਡੇ ਬਾਰੇ ਮਾੜਾ ਸੋਚ ਰਿਹਾ ਹੋਵੇਗਾ। ਦੂਸਰੇ ਦੇ ਮਨ ਦੇ ਖਿਆਲ ਬਾਰੇ ਵੀ ਨੁਕਸਾਨ ਕਰ ਬੈਠਦੇ ਹਾਂ, ਕਿਉਂਕਿ ਆਪਾਂ ਜੋ ਸੋਚਦੇ ਹਾਂ ਕਿਸੇ ਬਾਰੇ, ਉਹ ਵਾਹਿਗੁਰੂ ਤੱਕ ਜ਼ਰੂਰ ਪਹੁੰਚਦਾ ਹੈ। ਜੇ ਮਾੜਾ ਸੋਚਦੇ ਹਾਂ ਤਾਂ ਉਸਦੇ ਵੀ ਮਨ ਵਿੱਚ ਸਾਡੇ ਪ੍ਰਤੀ ਮਾੜੇ ਹੀ ਖਿਆਲ ਆਉਣਗੇ। ਇਸ ਪ੍ਰਤੀ ਤੁਸੀਂ ਅਜਮਾ ਕੇ ਵੇਖ ਲੈਣਾ। ਜੇਕਰ ਕੋਈ ਇਨਸਾਨ ਸਾਡੇ ਬਾਰੇ ਚੰਗਾ ਸੋਚ ਰਿਹਾ ਹੈ, ਉਸ ਚਾਹੇ ਸਾਡੇ ਨਾਲ ਗੱਲਬਾਤ ਵੀ ਨਹੀਂ ਕਰ ਰਿਹਾ, ਪਰ ਉਸ ਦੀ ਵਾਰ-ਵਾਰ ਪਰੇਸ਼ਾਨੀ ਸਾਨੂੰ ਆਪ ਸਾਫ਼ ਹੀ ਦਿਖ ਜਾਵੇਗੀ। ਸਾਡੇ ਲਈ ਪਿਆਰ ਉਸਦੇ ਮਨ ਵਿੱਚ ਆ ਜਾਵੇਗਾ। ਮਾੜੇ ਖਿਆਲ ਸਾਡੇ ਦਿਮਾਗ ਵਿੱਚੋਂ ਨਿਕਲਣੇ ਸ਼ੁਰੂ ਹੋ ਜਾਣਗੇ। ਫਿਰ ਚਾਹੇ ਉਹ ਅੰਦਰੋਂ ਅੰਦਰੀ ਗਲਤ ਵਾਈਬ੍ਰੇਸ਼ਨ ਭਾਵੇਂ ਆ ਜਾਵੇ, ਪਰ ਸਾਡਾ ਮਨ ਉਸ ਦੀਆਂ ਗੱਲਾਂ ਨੂੰ ਸਵੀਕਾਰ ਨਹੀਂ ਕਰੇਗਾ। ਇਹ ਕੰਮ ਤੁਸੀਂ ਜ਼ਰੂਰ ਕਰਕੇ ਵੇਖਣਾ ਕਿ ਸਭ ਤੋਂ ਪਹਿਲਾਂ ਪਰਿਵਾਰ ਦੇ ਵਿੱਚ ਕੋਈ ਤੀਸਰਾ ਨਹੀਂ ਹੋਣਾ ਚਾਹੀਦਾ। ਆਪਣੇ ਘਰ ਪਰਿਵਾਰ ਦੀ ਗੱਲ ਬੈਠ ਕੇ ਆਪ ਹੀ ਨਿਪਟਾ ਲੈਣੀ ਚਾਹੀਦੀ ਹੈ। ਜੇਕਰ ਗੱਲ ਨਹੀਂ ਹੋ ਪਾਉਂਦੀ ਤਾਂ ਤੁਸੀਂ ਕਿਸੇ ਰਿਸ਼ਤਿਆਂ ਦੇ ਵਿੱਚੋਂ ਕੋਈ ਸਿਆਣਾ ਬੰਦਾ ਲੱਭ ਕੇ ਉਸ ਦੀ ਸਲਾਹ ਲੈ ਕੇ ਹੀ ਕੋਈ ਕੰਮ ਸ਼ੁਰੂ ਕਰੋ।
ਰਿਸ਼ਤਿਆਂ ਨੂੰ ਕਦੇ ਵੀ ਪਿੱਛੇ ਨਹੀਂ ਛੱਡਣਾ ਚਾਹੀਦਾ ਤੇ sukhmani sahib ਜੀ ਦੀ ਬਾਣੀ ਪੜ੍ਹ ਕੇ ਅਰਦਾਸ ਬੇਨਤੀ ਕਰੋ ਕਿ ਪਾਤਸ਼ਾਹ ਜੀ, ਸਾਹਮਣੇ ਵਾਲੇ ਦੇ ਮਨ ਵਿੱਚ ਵੀ ਨਿਮਰਤਾ ਆ ਜਾਵੇ ਤੇ ਮੈਨੂੰ ਵੀ ਸਬਰ ਦੀ ਤਾਕਤ ਬਖਸ਼ੋ। ਜੇ ਤੁਸੀਂ ਸੱਚੇ ਮਨ ਦੇ ਨਾਲ ਅਰਦਾਸ ਕਰੋਗੇ, ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋ ਜਾਵੇਗੀ। ਜੇਕਰ ਅਰਦਾਸ ਈਰਖਾ ਰੱਖ ਕੇ ਕਰੋਗੇ ਤਾਂ ਪਰਮਾਤਮਾ ਜੀ ਕਦੇ ਵੀ ਤੁਹਾਡੀ ਅਰਦਾਸ ਕਬੂਲ ਨਹੀਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।